ਮਾਲਵਾ ਕਬੂਤਰ ਕਲੱਬ ਵੱਲੋਂ ਪੇਸ਼ ਕਰਨ ਜਾ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਖਿਡਾਰੀ ਨਿਹੰਗ ਘਰਾਂਗਣਾ ਦੀ ਜੀਵਨੀ ਉੱਤੇ ਇੱਕ ਛੋਟੀ ਜਿਹੀ ਝਲਕ। ਗੱਲ ਚੱਲੇ ਜਦੋਂ ਕਬੂਤਰਬਾਜ਼ਾਂ ਦੀ, ਪਹਿਲੇ ਨੰਬਰ ਤੇ ਆਉਂਦਾ ਨਾਮ ਧੰਨੇ ਮਹਿਰਾਜ ਦਾ। ਨਿਹੰਗ ਘਰਾਂਗਣੇ ਦਾ ਲਾਲ ਡੱਬਾ ਹਾੜ੍ਹ ਜੇਠ ਦੀਆਂ ਧੁੱਪਾਂ ਵਿੱਚ ਪਾਉਂਦਾ ਹੈ ਭੁਲੇਖਾ ਅੰਬਰਾਂ ਵਿੱਚ ਉੱਡਦੇ ਬਾਜ ਦਾ। ਹਾਂਜੀ, ਨਿਹੰਗ ਘਰਾਂਗਣਾ, ਜਿਨ੍ਹਾਂ ਦਾ ਪੂਰਾ ਨਾਮ ਸਰਦਾਰ ਸੰਤੋਖ ਸਿੰਘ ਘਰਾਂਗਣਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਨਾਂ ਦੇ ਜਨਮ ਬਾਰੇ। ਸਰਦਾਰ ਸੰਤੋਖ ਸਿੰਘ ਦਾ ਜਨਮ 7 ਅੱਸੂ 1941 ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਨੰਦ ਸਿੰਘ ਅਤੇ ਮਾਤਾ ਦਾ ਨਾਮ ਈਸਰ ਕੌਰ। ਇਹਨਾਂ ਦਾ ਜਨਮ ਘਰਾਂਗਣੇ ਪਿੰਡ ਵਿੱਚ ਹੀ ਹੋਇਆ ਸੀ। ਸਰਦਾਰ ਸੰਤੋਖ ਸਿੰਘ ਹੋਰੀਂ ਪੰਜ ਭਰਾ ਸਨ। ਪੰਜਾਂ ਵਿੱਚੋਂ ਦੋ ਭਰਾਵਾਂ ਨੂੰ ਕਬੂਤਰਾਂ ਦਾ ਸ਼ੌਂਕ ਜਾਗਿਆ। ਦੂਜੇ ਭਰਾ ਦਾ ਨਾਮ ਸਰਦਾਰ ਮਹਿੰਦਰ ਸਿੰਘ ਸੀ। 26 ਸਾਲ ਦੀ ਉਮਰ ਵਿੱਚ ਇਹਨਾਂ ਨੇ ਕੇਹਰ ਸਿੰਘ ਨੂੰ ਉਸਤਾਦ ਧਾਰਨ ਕੀਤਾ। ਉਸਤਾਦ ਧਾਰਨ ਕਰਨ ਤੋਂ ਬਾਅਦ ਇਹਨਾਂ ਨੇ ਬਾਜ਼ੀਆਂ ਛੱਡਣੀਆਂ ਸ਼ੁਰੂ ਕੀਤੀਆਂ। ਬਾਜ਼ੀਆਂ ਵਿੱਚ ਇਹਨਾਂ ਨੇ ਅਜਿਹੀਆਂ ਧੁੰਮਾਂ ਪਾਈਆਂ ਕਿ ਇਹਨਾਂ ਦਾ ਨਾਮ ਪੂਰੇ ਪੰਜਾਬ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਮਸ਼ਹੂਰ ਹੋ ਗਿਆ। ਇਹਨਾਂ ਨੇ ਪੰਜਾਬ ਦਾ ਹਰ ਕੋਨਾ ਜਿੱਤਿਆ। ਪੰਜਾਬ ਦੀ ਸਭ ਤੋਂ ਵੱਡੀ ਬਾਜ਼ੀ ਕਿਲ੍ਹਾ ਰਾਏਪੁਰ ਦੀ ਬਾਜ਼ੀ, ਜਿਸ ਨੂੰ ਕਬੂਤਰਾਂ ਦਾ ਵਰਲਡ ਕੱਪ ਵੀ ਕਿਹਾ ਜਾਂਦਾ ਹੈ, ਉੱਥੇ ਨਿਹੰਗ ਘਰਾਂਗਣਾ ਨੇ ਲਗਾਤਾਰ 4 ਸਾਲ ਜਿੱਤ ਪ੍ਰਾਪਤ ਕਰਕੇ ਵਿਸ਼ਵ ਰਿਕਾਰਡ ਬਣਾਇਆ। ਹੋਰ ਵੀ ਪੰਜਾਬ ਦੀਆਂ ਮਸ਼ਹੂਰ ਬਾਜ਼ੀਆਂ ਜਿੱਤੀਆਂ, ਜਿਵੇਂ ਕਿ ਕਾਲਖ। ਕਾਲਖ ਬਾਜ਼ੀ ਵਿੱਚ ਨਿਹੰਗ ਘਰਾਂਗਣਾ ਨੇ ਸੋਨੇ ਦਾ ਤਗਮਾ ਜਿੱਤਿਆ।
ਪਿੰਡ ਲੀਲਾਂ ਲਗਾਤਾਰ 3 ਸਾਲ ਜਿੱਤ ਪ੍ਰਾਪਤ ਕੀਤੀ। ਹੋਰ ਵੀ ਮਸ਼ਹੂਰ ਬਾਜ਼ੀਆਂ ਜਿਵੇਂ ਘਲੋਟੀ, ਬੀਲਾ ਖੁਰਦ, ਫੁੱਲਾਂ ਵਾਲਾ, ਛੋਟੀ ਧਮੋਟ ਦਾ ਚਾਂਦੀ ਦਾ ਕੱਪ ਜਿੱਤਿਆ ਅਤੇ ਖਿਆਲੀ ਵਾਲੇ 2.5 ਘੰਟੇ ਦੀ ਵਿੱਥ ਪਾਈ। ਪਿੰਡ ਬਾਦਲ ਕੱਲਾ ਜਿੱਤੇ। ਨਿਹੰਗ ਘਰਾਂਗਣਾ ਨੇ ਇੰਡੀਆ ਕੱਪ ਵੀ ਆਪਣੇ ਨਾਮ ਕੀਤਾ। ਪਿੰਡ ਤਾਰੇ ਵਾਲਾ ਦੁਸਤਰ ਵਿੱਚ ਕੱਲੀ ਜਿੱਤੀ। ਮਸ਼ਹੂਰ ਕਬੂਤਰਬਾਜ਼ ਰੋਡਾ ਪਿੰਡ ਚੇਤ ਸਿੰਘ ਵਾਲਾ ਨੇ ਨਿਹੰਗ ਘਰਾਂਗਣਾ ਨਾਲ 10 ਬਾਜ਼ੀਆਂ ਬੰਨ੍ਹੀਆਂ, ਜਿਨ੍ਹਾਂ ਵਿੱਚੋਂ 9 ਬਾਜ਼ੀਆਂ ਨਿਹੰਗ ਨੇ ਜਿੱਤੀਆਂ ਤੇ 10ਵੀਂ ਬਾਜ਼ੀ ਸਾਂਝੀ ਹੋਈ। ਪਿੰਡ ਬੁੱਗਰਾਂ ਨਿਹੰਗ ਘਰਾਂਗਣਾ ਦਾ ਚੀਕਦਾ ਬੱਚਾ ਕੱਲਾ ਜਿੱਤਿਆ। ਇਸ ਤਰ੍ਹਾਂ ਨਿਹੰਗ ਘਰਾਂਗਣਾ ਨੇ ਪੰਜਾਬ ਦੇ ਕੋਨੇ-ਕੋਨੇ ਵਿੱਚ ਧੁੰਮਾਂ ਪਾਈਆਂ। ਪੰਜਾਬ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਆਪਣਾ ਨਾਮ ਰੌਸ਼ਨ ਕੀਤਾ। ਨਿਹੰਗ ਘਰਾਂਗਣਾ ਦੇ ਜੋ ਕਬੂਤਰ ਪੂਰੀ ਦੁਨੀਆ ਵਿੱਚ ਮਸ਼ਹੂਰ ਹੋਏ ਹਨ, ਉਹ ਹਨ ਲਾਲ ਡੱਬੇ, ਸ਼ਾਹ ਅੱਖੇ ਮੋਜੇ, ਬਘਿਆੜ ਅਤੇ ਤੋਤੇ। ਇਹ ਕਬੂਤਰ ਨਿਹੰਗ ਦੇ ਪੂਰੀ ਦੁਨੀਆ ਵਿੱਚ ਮਸ਼ਹੂਰ ਹੋਏ ਹਨ। ਲਾਲ ਡੱਬੇ ਜੰਟਾ ਬਰਗਾੜੀ ਦੇ ਘਰੋਂ ਆਏ ਹੋਏ ਹਨ। ਸਰਦਾਰ ਸੰਤੋਖ ਸਿੰਘ ਘਰਾਂਗਣਾ ਨੂੰ ਪੂਰੇ ਪੰਜਾਬ ਵਿੱਚ ਇੱਕ ਸੱਚਾ ਸੁੱਚਾ ਇਨਸਾਨ ਕਰਕੇ ਵੀ ਜਾਣਿਆ ਜਾਂਦਾ ਹੈ। ਇਹਨਾਂ ਦੇ ਪਰਿਵਾਰ ਵਿੱਚ ਸੱਤ ਪੀੜ੍ਹੀਆਂ ਤੋਂ ਸਿੱਖੀ ਚਲੀ ਆ ਰਹੀ ਹੈ ਅਤੇ ਅੱਜ ਵੀ ਇਹਨਾਂ ਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਨਿਹੰਗ ਘਰਾਂਗਣਾ ਦੇ ਪੰਜਾਬ ਵਿੱਚ ਸਭ ਤੋਂ ਵੱਧ ਚੇਲੇ ਹਨ। ਇਹਨਾਂ ਦੇ ਚੇਲਿਆਂ ਦੀ ਗਿਣਤੀ 43 ਹੈ। ਨਿਹੰਗ ਘਰਾਂਗਣਾ ਨੂੰ ਉਸਤਾਦਾਂ ਦਾ ਉਸਤਾਦ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਦੇ ਚੇਲੇ ਵੀ ਉਸਤਾਦ ਬਣ ਚੁੱਕੇ ਹਨ ਅਤੇ ਆਪਣੇ ਕਈ ਕਈ ਚੇਲੇ ਅੱਗੇ ਬਣਾ ਚੁੱਕੇ ਹਨ। ਇਸ ਕਰਕੇ ਨਿਹੰਗ ਘਰਾਂਗਣਾ ਨੂੰ ਉਸਤਾਦਾਂ ਦਾ ਉਸਤਾਦ ਕਿਹਾ ਜਾਂਦਾ ਹੈ। ਕਬੂਤਰਬਾਜ਼ੀ ਤੋਂ ਇਲਾਵਾ ਸਰਦਾਰ ਸੰਤੋਖ ਸਿੰਘ ਘਰਾਂਗਣਾ ਨੂੰ ਮੱਝਾਂ ਗਾਵਾਂ ਦੀ ਸੰਭਾਲ ਕਰਨ ਦਾ ਵੀ ਸ਼ੌਕ ਹੈ।
ਕੁਝ ਖਿਡਾਰੀ ਆਪਣੇ ਇਲਾਕੇ ਵਿੱਚ ਮਸ਼ਹੂਰ ਹੁੰਦੇ ਹਨ ਅਤੇ ਕੁਝ ਖਿਡਾਰੀ ਆਪਣੇ ਜ਼ਿਲ੍ਹੇ ਵਿੱਚ ਮਸ਼ਹੂਰ ਹੁੰਦੇ ਹਨ। ਨਿਹੰਗ ਘਰਾਂਗਣਾ ਇੱਕ ਉਹ ਨਾਮ ਹੈ ਜੋ ਬੱਚੇ ਬੱਚੇ ਦੀ ਜ਼ੁਬਾਨ ਤੇ ਹੁੰਦਾ ਹੈ, ਜੋ ਪੰਜਾਬ ਵਿੱਚ ਹੀ ਨਹੀਂ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਵਿੱਚ ਵੀ ਮਸ਼ਹੂਰ ਹੈ। ਅੱਜ ਨਿਹੰਗ ਘਰਾਂਗਣਾ ਦੇ ਕਈ ਚੇਲੇ ਅਮਰੀਕਾ, ਆਸਟ੍ਰੇਲੀਆ ਵਿੱਚ ਹਨ, ਕਈ ਚੇਲੇ ਕੈਨੇਡਾ ਵਿੱਚ ਹਨ। ਨਿਹੰਗ ਘਰਾਂਗਣਾ ਨੇ ਆਪਣੇ ਘਰੇ ਵੀ ਕਈ ਬਾਜ਼ੀਆਂ ਜਿੱਤੀਆਂ ਹਨ, ਜੋ ਬੜੇ ਮਾਣ ਵਾਲੀ ਗੱਲ ਹੈ। ਨਿਹੰਗ ਘਰਾਂਗਣਾ ਨੇ ਆਪਣੇ ਕਿਸੇ ਵੀ ਚੇਲੇ ਤੋਂ ਕਿਸੇ ਵੀ ਖੇਡ ਦਾ ਲੁਕਾ ਨਹੀਂ ਰੱਖਿਆ। ਸਾਰੀ ਦੀ ਸਾਰੀ ਖੇਡ ਆਪਣੇ ਚੇਲਿਆਂ ਨੂੰ ਦੱਸੀ ਹੈ। ਨਿਹੰਗ ਘਰਾਂਗਣਾ ਨੇ ਆਪਣੀ ਸਾਰੀ ਜ਼ਿੰਦਗੀ ਇਮਾਨਦਾਰੀ ਦੀ ਖੇਡ ਖੇਡੀ ਹੈ, ਜਿਸ ਕਰਕੇ ਅੱਜ ਦੁਨੀਆ ਇਹਨਾਂ ਨੂੰ ਕਬੂਤਰਬਾਜ਼ੀ ਦੇ ਥੰਮ੍ਹ ਕਰਕੇ ਜਾਣਦੀ ਹੈ। ਇਹ ਸੀ ਸਾਡੇ ਵੱਲੋਂ, ਮਾਲਵਾ ਕਬੂਤਰ ਕਲੱਬ ਵੱਲੋਂ ਇੱਕ ਛੋਟੀ ਜਿਹੀ ਪੇਸ਼ਕਸ਼। ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਅੱਗੇ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ।